ਲੱਕੜ ਦਾ ਕੰਮ ਕਰਨ ਵਾਲੇ ਇੱਕ ਮੁੰਡੇ ਦਾ ਕਤਲ ਕਰ ਦਿੱਤਾ ਗਿਆ ਹੈ ਤੇਜ਼ਧਾਰ ਹਥਿਆਰਾਂ ਦੇ ਨਾਲ। ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਮੁੰਡੇ ਦੇ ਉੱਪਰ ਵਾਰ ਕੀਤੇ ਜਾਂਦੇ ਨੇ, ਉਸ ਦਾ ਮੂੰਹ ਆ ਜਿਹੜਾ ਉਹ ਪਾੜ ਦਿੱਤਾ ਜਾਂਦਾ ਹੈ। ਤਾਂ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਮੁੰਡੇ ਦੇ ਮੂੰਹ ਦੇ ਉੱਪਰ ਕਈ ਵਾਰ ਕੀਤੇ ਗਏ, ਉਸ ਦੀਆਂ ਬਾਹਾਂ ਦੇ ਉੱਪਰ ਵੀ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ, ਜਿਸ ਕਰਕੇ ਉਹ ਮੁੰਡਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੁੰਦਾ ਹੈ ਤੇ ਜ਼ਖਮੀ ਹਾਲਤ ਦੇ ਵਿੱਚ ਹੀ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਪੁਰਾਣੀ ਰੰਜਿਸ਼ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਤਾਂ ਪੁਰਾਣੀ ਰੰਜਿਸ਼ ਦੇ ਚੱਲਦੇ ਇਸ ਮੁੰਡੇ ਦਾ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਪਿਛਲੇ ਕੁਝ ਦਿਨਾਂ ਦੇ ਵਿੱਚ ਇਸ ਮੁੰਡੇ ਦੀ ਲੜਾਈ ਹੋਈ ਸੀ ਪਹਿਲਾਂ ਵੀ, ਤਾਂ ਉਸੇ ਲੜਾਈ ਦੇ ਚੱਲਦੇ ਹੁਣ ਫਿਰ ਇੱਕ ਵਾਰ ਬਦਮਾਸ਼ਾਂ ਨੇ ਇਸ ਮੁੰਡੇ ਦੇ ਉੱਪਰ ਹਮਲਾ ਕੀਤਾ ਤੇਜ਼ਧਾਰ ਹਥਿਆਰਾਂ ਦੇ ਨਾਲ। ਤੇਜ਼ਧਾਰ ਹਥਿਆਰਾਂ ਦੇ ਨਾਲ ਇਸ ਮੁੰਡੇ ਨੂੰ ਵੱਢ ਕੇ ਰੱਖ ਦਿੱਤਾ। ਇਸ ਦੇ ਮੂੰਹ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ, ਬਾਹਾਂ ਦੇ ਉੱਪਰ ਵਾਰ ਨੇ ਜਿਹੜੇ ਉਹ ਵੀ ਕੀਤੇ ਗਏ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਵੀ ਨਿਕਲ ਕੇ ਸਾਹਮਣੇ ਆਈਆਂ, ਜਿਨ੍ਹਾਂ ਤਸਵੀਰਾਂ ਦੇ ਵਿੱਚ ਉਸ ਮੁੰਡੇ ਦੀ ਹਾਲਤ ਆ ਜਿਹੜੀ ਉਹ ਦੇਖ ਨਹੀਂ ਹੋ ਰਹੀ, ਕਿਉਂਕਿ ਕਾਫੀ ਜ਼ਿਆਦਾ ਬੁਰਾ ਹਾਲ ਆ ਜਿਹੜਾ ਉਸ ਮੁੰਡੇ ਦਾ ਕੀਤਾ ਹੋਇਆ ਸੀ। ਤਾਂ ਮਾਮਲਾ ਮੁਕਤਸਰ ਦੇ ਗੋਨਿਆਣੇ ਰੋਡ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਮੁੰਡੇ ਦਾ ਕਤਲ ਆ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਰਾਹੁਲ ਵਜੋਂ ਉਸ ਮੁੰਡੇ ਦੀ ਪਛਾਣ ਹੋਈ ਹੈ, ਜਿਹੜਾ ਕਿ ਲੱਕੜ ਦਾ ਕੰਮ ਕਰਦਾ ਸੀ। ਤਾਂ ਲੱਕੜ ਦੇ ਕੰਮ ਕਰਨ ਵਾਲੇ ਮੁੰਡੇ ਦਾ ਕਤਲ ਆ ਜਿਹੜਾ ਉਹ ਕਰ ਦਿੱਤਾ ਗਿਆ। ਪਹਿਲਾਂ ਵੀ ਇਸ ਮੁੰਡੇ ਦੀ ਲੜਾਈ ਹੋ ਚੁੱਕੀ ਹੈ, ਪਰ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਠੋਸ ਕਾਰਵਾਈ ਆ ਜਿਹੜੀ ਉਹ ਨਹੀਂ ਕੀਤੀ ਗਈ। ਤਾਂ ਇਹ ਦੋਸ਼ ਨੇ ਜਿਹੜੇ ਉਹ ਲਗਾਏ ਗਏ ਨੇ ਪੁਲਿਸ ਦੇ ਉੱਪਰ ਕਿ ਪੁਲਿਸ ਨੇ ਉਸ ਸਮੇਂ ਵੀ ਕੋਈ ਠੋਸ ਕਾਰਵਾਈ ਆ ਜਿਹੜੀ ਉਹ ਨਹੀਂ ਕੀਤੀ ਗਈ। ਤਾਂ ਹੁਣ ਕੁਝ ਹਮਲਾਵਰਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਮੁੰਡੇ ਦੇ ਉੱਪਰ ਫਿਰ ਹਮਲਾ ਕੀਤਾ ਗਿਆ। ਤਾਂ ਹਮਲੇ ਦੇ ਦੌਰਾਨ ਉਸ ਮੁੰਡੇ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਰਾਹੁਲ ਵਜੋਂ ਮੁੰਡੇ ਦੀ ਪਛਾਣ ਹੋਈ ਹੈ। ਇਹ ਮੁੰਡਾ ਜਿਹੜਾ ਉਹ ਲੱਕੜ ਦਾ ਕੰਮ ਕਰਦਾ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ।
ਮੇਰਾ ਸੰਦੀਪ ਕੁਮਾਰ ਨਾਮ ਹੈ ਜੀ।
ਕੀ ਹੋਈ ਹੈ ਘਟਨਾ ਸਰ? ਕੀ ਘਟਨਾ ਕੀ ਹੋਈ ਹੈ ਬਾਈ ਜੀ?
ਜਦੋਂ ਮੈਂ ਉੱਥੋਂ ਗਿਆ ਤਾਂ ਐਂਬੂਲੈਂਸ ਦੇ ਵਿੱਚ ਲੱਦ ਲਿਆ ਸੀ।
ਓਕੇ, ਹੋਇਆ ਕੀ ਦੱਸਿਆ ਆਸੇ ਪਾਸੇ ਨੇ?
ਨਹੀਂ, ਕੁਛ ਨਹੀਂ ਪਤਾ ਲੱਗਿਆ ਜੀ, ਮੈਂ ਤਾਂ ਐਂਬੂਲੈਂਸ ਦੇ ਵਿੱਚ ਲੈ ਕੇ ਤੇ ਇੱਥੇ ਆ ਗਿਆ ਜੀ।
ਓਕੇ,
ਤੁਹਾਡਾ ਕੀ ਲੱਗਦਾ ਸੀ?
ਮੇਰਾ ਭਤੀਜਾ ਜੀ।
ਕਿੰਨੀਆਂ ਕੁ ਸੱਟਾਂ ਵੱਜੀਆਂ ਸੀ ਜਾਂ ਕੀ ਕਹਿੰਦੇ ਹਸਪਤਾਲ ਵਾਲੇ ਹੁਣ?
ਸੱਟਾਂ ਬਹੁਤ ਸੀਗੀਆਂ ਜੀ ਉਹਦੇ। ਹਸਪਤਾਲ ਵਾਲੇ ਕਹਿੰਦੇ ਡੈਡ ਆ ਜੀ।
ਓਕੇ, ਲੱਗਦਾ ਸੀ ਕਿਹੜੇ ਹਥਿਆਰਾਂ ਨਾਲ ਮਾਰਿਆ ਵਗੈਰਾ ਜਾਂ ਕੁਛ?
ਕਾਪੇ ਕਿਰਪਾਨੇ ਲਾਦੇ, ਖੰਡੇ ਖੁੰਡੇ ਸੀਗੇ ਜੀ।
ਲਹੂ ਡੁੱਲੇ ਪਿਆ ਜਾ ਕੇ ਲਹੂ ਲੁਹਾਨ ਹੋਇਆ ਪਿਆ।
ਸਰ, ਹੋਇਆ ਕੀ ਹੈ ਤੁਹਾਨੂੰ ਇਹ ਗੱਲ ਦੱਸੋ।
ਮੇਰਾ ਨਾਮ ਚੰਦਰਭਾਨ ਜੀ ਹੈ ਜੀ ਤੇ ਮੇਰੇ ਬੇਟੇ ਦਾ ਨਾਮ ਹੈ ਰਾਹੁਲ, ਹਰਜਿੰਦਰ ਕਹਿੰਦੇ ਉਹਨੂੰ, ਹਰਜਿੰਦਰ ਨਾਮ ਹੈਗਾ ਉਹਦਾ।
ਓਕੇ ਜੀ। ਓਕੇ ਜੀ।
ਪਹਿਲਾਂ ਵੀ ਲੜਾਈ ਹੋਈ ਸੀ ਇਹਨਾਂ ਦੀ। ਇਹਨਾਂ ਨੇ ਪਹਿਲਾਂ ਕਾਪੇ ਗੰਡਾਸੇ ਮਾਰੇ ਸੀ, ਗੋਲੀ ਚੱਲੀ ਸੀ ਉੱਥੇ, ਪੁਲਿਸ ਨੇ ਉਹਦੀ ਕੋਈ ਕਾਰਵਾਈ ਨਹੀਂ ਕੀਤੀ।
ਓਕੇ ਜੀ।
ਫਰੀਦਕੋਟ ਰੈਫਰ ਕਰਤਾ, ਉੱਥੇ ਤਿੰਨ ਸੌ ਛੱਬੀ ਬਣ ਕੇ ਆਈ ਹੈ, ਇਹਨਾਂ ਨੇ ਕੋਈ ਉੱਥੇ ਕਾਰਵਾਈ ਨਹੀਂ ਕੀਤੀ। ਇੰਚਾ ਅੱਜ ਹੀ ਮੇਰਾ ਘਰੇ ਹੈ ਨਹੀਂ ਸੀਗਾ ਜੀ,
ਅੱਜ ਕੀ ਹੋਇਆ? ਹੂੰ।
ਓਕੇ।
ਇਹ ਖੂਹ ਤੇ ਗਏ, ਪਿੱਛੋਂ ਮਾਰਨ ਪੈ ਗਏ ਉਹਦੇ। ਦਸ ਮਿੰਟ ਪਹਿਲਾਂ ਹੀ ਮੈਂ ਘਰੇ ਆਇਆ, ਕਹਿੰਦੇ ਵੀ ਉਹ ਤਾਂ ਖੂਹ ਤੇ ਹੁਣੀ ਗਿਆ ਹੈਗਾ। ਵੇਖਿਆ ਤਾਂ ਉੱਥੇ ਕਹਿੰਦੇ ਵੀ ਹਸਪਤਾਲ ਆਏ ਅਸੀਂ, ਹਸਪਤਾਲ ਸਾਨੂੰ ਪਤਾ ਲੱਗਿਆ ਵੀ ਕਹਿੰਦੇ ਪੂਰਾ ਹੋ ਗਿਆ ਮੁੰਡਾ।
ਕੋਈ ਪਤਾ ਲੱਗਿਆ ਕੀ ਸੀਗਾ ਉਹਨਾਂ ਕੋਲੇ ਹਥਿਆਰ, ਕੀ ਸੀਗਾ ਜਿਹਦੇ ਨਾਲ ਮਾਰਿਆ?
ਨਹੀਂ, ਮੈਨੂੰ ਨਹੀਂ ਪਤਾ ਲੱਗਿਆ ਜੀ, ਮੈਨੂੰ ਉਹਦੇ ਕਾਪੇ ਗੰਡਾਸੇ ਸੀਗੇ, ਮੈਨੂੰ ਕਿਸੇ ਬੰਦੇ ਨੇ ਦੱਸਿਆ।
ਲੜਾਈ ਕਿਉਂ ਹੋਈ ਸੀ?
ਅੱਜ ਕਿਉਂ ਲੜਾਈ ਹੋਈ ਹੈਗੀ?
ਅੱਜ ਕੋਈ ਦਸ ਮਿੰਟ ਪਹਿਲਾਂ ਘਰੋਂ ਗਿਆ ਜੀ ਇਹ, ਦੋਨੇ ਦੋ ਭਰਾ ਸੀਗੇ।
ਓਕੇ, ਕੌਣ ਸੀਗੇ ਬੰਦੇ, ਕੋਈ ਇਹਨਾਂ ਪਤਾ ਲੱਗਿਆ ਜਿਹੜੇ ਬੰਦਿਆਂ ਨੇ ਇੱਕ ਵੱਢਿਆ ਹੈਗਾ ਜਾਂ ਕੁਛ?
ਜਿਹੜੇ ਪਹਿਲਾਂ ਸੀਗੇ ਉਹੀ ਸੀਗੇ ਜੀ।
ਹਾਂ, ਪਹਿਲਾਂ ਕਿੰਨਾ ਚਿਰ ਪਹਿਲਾਂ ਲੜਾਈ ਹੋਈ ਸੀ?
ਪਹਿਲਾਂ ਜੀ ਉਹੀ ਸੀਗੇ ਜੀ ਬੱਚੇ, ਉਹ ਇਹ ਮਹੀਨਾ ਪਹਿਲਾਂ ਹੀ ਹੋਈ ਹੈ ਜੀ।
ਓਕੇ, ਉਹਦੇ ਚ ਕੀ ਮ- ਪੁਲਿਸ ਨੇ ਕੀ ਕਾਰਵਾਈ ਕੀਤੀ?
ਕੋਈ ਕਾਰਵਾਈ ਨਹੀਂ, ਕੋਈ ਦੀ ਕਾਰਵਾਈ ਕੀਤੀ, ਇੱਕ ਪੈਸੇ ਦੀ ਕਾਰਵਾਈ ਨਹੀਂ ਕੀਤੀ ਹੈ। ਡੇਢ ਲੱਖ ਰੁਪਈਆ ਇੰਚਾਰਜ ਨੇ ਖਾਧਾ ਹੈ।
ਓਕੇ, ਉਹਦੇ
ਚੌਂਕੀ ਇੰਚਾਰਜ ਨੇ ਨੇ ਬੱਸ ਅੱਡੇ ਚੌਂਕੀ ਤੇ ਉਹ ਥਾਣੇ ਕੱਲ ਵੀ ਕੱਲ ਵੀ ਐਸਓ ਸਾਹਿਬ ਨੂੰ ਮਿਲ ਕੇ ਆਇਆ ਹੈਗਾ, ਉੱਥੇ ਕਹਿ ਗਿਆ ਗੋਲੀ ਚੱਲ।
ਉਹ ਥਾਣੇ ਆਉਂਦਾ ਰਹਿੰਦਾ ਜਾਂਦਾ ਸੀ, ਡੇਲੀ ਆ ਰਿਹਾ ਜਾ ਰਿਹਾ ਸੀਗਾ ਜੀ।
ਜਿਹੜੇ ਜਿਹੜੇ ਬੰਦੇ ਨੇ ਵੱਢਿਆ?
ਹਾਂ, ਮੇਰਾ ਬੇਟਾ ਜਾ ਕੇ ਆਇਆ।
ਹਾਂਜੀ ਹਾਂਜੀ ਹਾਂਜੀ। ਉਹ ਚੌਕੀ ਡੇਲੀ ਆਉਂਦਾ ਸੀਗਾ ਜੀ।
ਕੀ ਨਾਮ ਕੀ ਸੀ ਤੁਹਾਡੇ ਮੁੰਡੇ ਦਾ?
ਹਰਜਿੰਦਰ ਕੁਮਾਰ। ਰਾਹੁਲ ਕਹਿੰਦੇ ਸੀ ਉਹਨੂੰ।
ਕਿੰਨੀ ਕੁ ਉਮਰ ਸੀ ਉਹਦੀ?
ਉਹਦੀ ਉਮਰ ਸੀ ਤੇਤੀ ਸਾਲ।
ਹੁਣ ਕੀ
ਕੰਮ ਕੀ ਕਰਦਾ ਸੀ ਹੁਣ ਉਹ?
ਉਹ ਪਹਿਲਾਂ ਮੇਰੇ ਨਾਲ ਕੰਮ ਕਰਦੇ ਲੱਕੜ ਦਾ ਹੀ।
ਓਕੇ।
ਉਹਦੀ ਸੱਤ ਵਜੇ ਤੋਂ ਬਾਅਦ ਕੰਮ ਨਹੀਂ ਕਰ ਰਿਹਾ ਉਹ।
ਹੁਣ ਦਾਖਲਾ ਕਿ ਕੀ ਹੋਇਆ?
ਹੁਣ ਨਹੀਂ, ਹੁਣ ਤਾਂ ਡੈੱਡ ਬੋਡੀ ਪਈ, ਜਾ ਕੇ ਵੇਖ ਲਓ।
ਹਾਂ, ਲੜਾਈ ਕਿੱਥੇ ਹੋਈ ਆ?
ਹਾਂ, ਖੂਹ ਤੇ ਲੜਾਈ ਹੋਈ।
ਲੜਾਈ ਕਿੱਥੇ ਹੋ ਗਈ?
ਉਹਦਾ ਖੜਾ ਸੀਗਾ ਜੀ ਖੂਹ ਤੇ, ਨੇ ਪਿੱਛੋਂ ਆ ਕੇ ਮਾਰੇ ਕਾਪੇ।
ਓਕੇ, ਤੁਹਾਡਾ ਘਰ ਨੇੜੇ ਹੀ ਆ ਉੱਥੇ ਖੂਹ ਦੇ?
ਕਿੰਨੇ ਕ ਵਜੇ
ਮੇਰਾ ਘਰ ਹੀ ਥੋੜੀ ਦੂਰ ਹੀ ਹੈ ਵੈਸੇ, ਮੋੜ ਦੇ ਦੂਰ ਨਾਲ ਵਾ।
ਜਿਹੜੇ ਬੰਦੇ ਲੜਨ ਆਏ ਸੀ ਉਹ ਵੀ ਉੱਥੋਂ ਦੇ ਰਹਿਣ ਵਾਲੇ ਤੇ ਕਿਤੇ ਹੋਰ ਪਾ ਰੋਡ ਦੇ ਹੈਗੇ ਆ?
ਉਹ ਖੂਹ ਦੇ ਹੀ ਦੋ ਤਾਂ ਮੁੰਡੇ ਦਾ, ਦੋ ਦੋ ਪੰਜ ਛੇ ਮੁੰਡੇ ਬਾਹਰ ਦੇ, ਪਹਿਲਾਂ ਲੜਾਈ ਹੋਈ ਸੀਗੀ।
ਕਿੰਨੇ ਵਜੇ ਹੋਈ ਆ ਇਹ ਟਾਈਮਿੰਗ ਪਤਾ?
ਇਹ ਛੇ ਵਜੇ ਦਾ ਟਾਈਮ ਹੋ ਗਿਆ। ਮੇਰੇ ਮੇਰੇ ਕਿਹੜਾ ਲੜਾਈ ਨਹੀਂ, ਛੇ ਵਜੇ ਦਾ ਟਾਈਮ ਹੈਗਾ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗੇ ਸਾਨੂੰ ਤਾਂ ਰਾਜੀਨਾਮਾ ਚਾਹੀਦਾ, ਸਹੀ ਢੰਗ ਨਾਲ ਫੈਸਲਾ ਚਾਹੀਦਾ ਜੀ, ਫੈਸਲਾ ਸਹੀ ਹੋਣਾ ਚਾਹੀਦਾ। ਐਸਐਚਓ ਨੇ ਪੈਸੇ ਖਾਦੇ, ਕੋਈ ਇਨਸਾਫ ਨਹੀਂ ਹੋਇਆ, ਕੁਝ ਵੀ ਨਹੀਂ ਹੋਇਆ।
ਐਸਐਸਪੀ ਦੇ ਵੀ ਪੇਸ਼ ਹੁੰਦੇ।
ਐਸਐਸਪੀ ਦੇ ਪੇਸ਼ ਹੋਏ ਹਾਂ ਅਸੀਂ।